ਮੈਂ ਹਰਮਿੰਦਰ ਸਿੰਘ ਪੰਜਾਬੀ ਗਾਣਾ ਤੁਹਾਡੇ ਅੱਗੇ ਪੇਸ਼ ਕਰਾਂਗਾ, Asa_singh_mastana ਦਾ Kali Teri Gut Te Paranda Tera lal। ਉਸ ਤੋਂ ਪਹਿਲਾਂ ਕੁਝ ਮੈਂ ਰੁਬਾਈਆਂ ਕਹਿੰਦੇ ਨੇ, ਜਿਵੇਂ ਛੰਦ ਹੁੰਦੇ ਨੇ, ਇਸ ਤਰ੍ਹਾਂ ਰੁਬਾਈਆਂ ਹੁੰਦੀਆਂ ਨੇ, ਉਹ ਕੁਝ ਕੁਝ ਚਾਰ ਪੇਸ਼ ਕਰਾਂਗਾ। ਮੈਂ ਵੀ ਕਾਲੀ ਤੇ ਮੇਰਾ ਮਾਹੀ ਵੀ ਕਾਲਾ, ਤੇ ਅਸੀਂ ਕਾਲੇ ਲੋਕ ਸਦੀਂਦੇ, ਦੂਰ ਪਹਾੜ ਦਾ ਸੁਰਮਾ ਵੀ ਕਾਲਾ, ਤੇ ਜਿਹੜੇ ਅੱਖੀਆਂ ਵਿੱਚ ਪਵੇਂਦੇ, ਕੁਰਾਨ ਸ਼ਰੀਫ ਦੇ ਹਰਫ ਵੀ ਕਾਲੇ, ਤੇ ਜਿਹੜੇ ਵਿੱਚ ਮਸੀਤ ਪੜ੍ਹਦੇ, ਬੁੱਲੇ ਸ਼ਾਹ ਗੋਰਾ ਰੰਗ ਕੀ ਕਰਨਾ, ਤੇ ਜਿਹੜੇ ਗਲੀਓਂ ਗਲੀ ਵਕੇਂਦੇ। ਆ ਲੋਕੀ ਮਜਨੂ ਨੂੰ ਮੱਤਾਂ ਦਿੰਦੇ ਕਿ ਤੇਰੀ ਲੈਲਾ ਰੰਗ ਦੀ ਕਾਲੀ, ਸੁਣ ਜਵਾਬ ਮੀਆਂ ਮਜਨੂ ਦਿੰਦਾ ਕਿ ਤੁਹਾਡੀ ਅੱਖ ਨੀ ਵੇਖਣ ਵਾਲੀ। ਮੇਰੀਆਂ ਅੱਖਾਂ ਨਾਲ ਜੇ ਵੇਖੋ ਤੁਹਾਥੋਂ ਸੁਰਤ ਨਾ ਜਾਏ ਸੰਭਾਲੀ, ਗੁਲਾਮ ਫਰੀਦਾ ਜਿੱਥੇ ਅੱਖ ਲੱਗ ਜਾਂਦੀ ਉੱਥੇ ਕੀ ਗੋਰੀ ਕੀ ਕਾਲੀ। ਬਾਜਵਾ ਸਾਹਿਬ ਬੈਠੇ ਸੀ। ਵਾਹ ਰਮਜ਼ ਫਕੀਰਾ ਤੇਰੀ ਸ਼ਹਿਦ ਗੁੜਾਂ ਤੋਂ ਮਿੱਠੀ, ਆਉਂਦੀ ਜਵਾਨੀ ਹਰ ਕੋਈ ਵੇਂਦਾ ਪਰ ਜਾਂਦੀ ਕਿਸੇ ਨਾ ਡਿੱਠੀ। ਹੋ ਕੀ ਬੁਨਿਆਦ ਹੈ ਤੇਰੀ ਬੰਦਿਆ ਆਖਿਰ ਹੋਣ ਮਿੱਟੀ, ਪਰ ਇਸ਼ਕ ਨੇ ਹਰਦਮ ਤਾਜ਼ੇ ਰਹਿਣਾ ਤੇ ਭਾਵੇਂ ਦਾੜ੍ਹੀ ਹੋ ਜਾਏ ਚਿੱਟੀ। ਇੱਕ ਸੌ ਛੱਬੀ ਦੀ ਹੋਵੇ ਬਰੀਕ ਮਲਮਲ ਤੇ ਕਾਲੇ ਰੰਗ ਦੇ ਵਿੱਚ ਰੰਗਾਈ ਹੋਵੇ, ਇੱਕ ਪਿਆਰ ਤੇ ਸ਼ਹਿਦ ਦੇ ਧਾਗੇ ਨਾਲ ਕਿਸੇ ਪ੍ਰੇਮ ਦੇ ਦਰਜੀ ਤੋਂ ਸਵਾਈ ਹੋਵੇ। ਹੋ ਯਾਰੋ ਵੇਖਣ ਦਾ ਮਜ਼ਾ ਹੈ ਤਦ ਆਉਂਦਾ ਤੇ ਜੇ ਕਿਸੇ ਮਾਸ਼ੂਕ ਦੇ ਗਲ ਵਿੱਚ ਪਾਈ ਹੋਵੇ। Kali Teri Gut Te Paranda Tera lal ਨੀ, ਕਾਲੀ ਤੇਰੀ ਗੁੱਤ ਤੇ Paranda Tera lal ਨੀ। Roop_diye Ranie_parande Nu_sambhal ਨੀ, Kali Teri Gut Te Paranda Tera lal ਨੀ, ਕਾਲੀ ਤੇਰੀ ਗੁੱਤ ਤੇ Paranda Tera lal ਨੀ। ਹੋ ਚੰਨ ਜਿਹੇ ਮੁਖੜੇ ਤੇ ਗਿੱਠ ਗਿੱਠ ਲਾਲੀਆਂ, ਮਹਿਕਦੀ ਜਵਾਨੀ ਜਿਵੇਂ ਚੰਬੇ ਦੀਆਂ ਡਾਲੀਆਂ। ਝੱਲੀ ਨਹੀਂ ਓ ਜਾਂਦੀ ਤੇਰੇ ਰੂਪ ਵਾਲੀ ਚਾਲ ਨੀ। Kali Teri, Kali Teri, Kali Teri Gutt Te Paranda_tera lal ni। Kali Teri Gutt Te Paranda_tera lal ni। ਓ ਕੰਨਾਂ ਵਿੱਚ ਗੁੰਦ ਤੇਰੇ ਰੂਪ ਦਾ ਸ਼ਿੰਗਾਰ ਨੀ, ਮਿੱਠੇ ਤੇਰੇ ਕੋਲੋਂ ਬੋਲੀ ਇੱਕ ਵਾਰ ਨੀ। ਤਾੜੀਆਂ। ਚੰਨ ਕੰਨਾਂ ਵਿੱਚ ਗੁੰਦ ਤੇਰੇ ਰੂਪ ਦਾ ਸ਼ਿੰਗਾਰ ਨੀ, ਮਿੱਠੇ ਤੇਰੇ ਕੋਲੋਂ ਬੋਲੀ ਇੱਕ ਵਾਰ ਨੀ। ਪਹਿਲਾਂ ਪਾਉਂਦੀ ਏ ਨੀ ਤੇਰੀ ਗੋਰਾ ਜਿਹੀ ਚਾਲ ਨੀ। Kali Teri, Kali Teri, Kali Teri Gutt Te Paranda_tera lal ni। Kali Teri Gutt Te Paranda_tera lal ni। ਧੀ ਨੀ ਪੰਜਾਬ ਦੀ ਏ ਗਿੱਧਿਆਂ ਦੀ ਰਾਣੀ ਤੂੰ, ਖੇਤਾਂ ਦੀ ਬਹਾਰ ਅਤੇ ਚੌਂਕੇ ਦੀ ਸਵਾਣੀ ਤੂੰ। ਧੀ ਨੀ ਪੰਜਾਬ ਦੀ ਏ ਗਿੱਧਿਆਂ ਦੀ ਰਾਣੀ ਤੂੰ, ਖੇਤਾਂ ਦੀ ਬਹਾਰ ਅਤੇ ਚੌਂਕੇ ਦੀ ਸਵਾਣੀ ਤੂੰ। ਪਿਆਰ ਦੀ ਪੁਜਾਰਨ ਪਿਆਰਾਂ ਦਾ ਸਵਾਲ ਨੀ। Kali Teri Gutt Te Paranda_tera lal ni। Kali Teri Gutt Te Paranda_tera lal ni। Kali Teri Gutt Te Paranda_tera lal ni। Thank you.